ਇਹ ਸਰ ਗੀਜ਼ਰ ਡਿੱਗ ਗਿਆ ਸੀ ਉੱਪਰ, ਮਿਸਤਰੀ ਨਾਲ ਲੱਗਾ ਸੀ ਟੰਗਾਉਣ, ਮੈਂ ਤਾਂ ਮਾਲੀ ਦਾ ਕੰਮ ਕਰਦਾ ਸੀ ਉਸ ਤਰ੍ਹਾਂ।
ਕਿੰਨਾ ਚਿਰ ਹੋ ਗਿਆ ਸੱਟ ਲੱਗੀ ਨੂੰ ਤੇ ਹੁਣ ਤੱਕ ਕਿੰਨਾ ਖਰਚਾ ਆ ਗਿਆ?
ਪੰਦਰਾਂ ਮਹੀਨੇ ਹੋ ਗਏ ਸਰ। ਖਰਚਾ ਕਾਫੀ ਸਰ, ਘਰ ਵੀ ਸਾਰਾ ਗਹਿਣੇ ਰੱਖਿਆ ਹੋਇਆ।
ਕਿੰਨੇ 'ਚ ਗਹਿਣੇ ਸੀ ਘਰ?
ਛਿਆਨਵੇਂ ਹਜ਼ਾਰ 'ਚ ਰੱਖਿਆ, ਹੁਣ ਤਾਂ ਕਾਫੀ ਬਣ ਗਏ ਹੋਣੇ, ਪੰਜ ਪਰਸੈਂਟ 'ਤੇ ਲਏ।
ਕੁਲਦੀਪ ਜੀ, ਹੁਣ ਤੱਕ ਕਿੰਨਾ ਖਰਚਾ ਲੱਗ ਗਿਆ ਤੇ?
ਸਰ ਕਾਫੀ ਲੱਗ ਗਿਆ।
ਤੁਸੀਂ ਕਮਾਉਂਦੇ ਸੀ, ਘਰ ਚਲਾਉਂਦੇ ਸੀ, ਹੁਣ ਮੰਜੇ ਤੇ ਬਹਿਣਾ ਪੈ ਗਿਆ। ਇੱਕ ਤੁਹਾਡਾ ਬੇਟਾ, ਫਿਰ ਕੀ ਮਨ ਚ ਆਉਂਦਾ ਜਦੋਂ ਬੇਟਾ ਵੀ ਬੜੀਆਂ ਡਿਮਾਂਡਾਂ ਕਰਦਾ, ਮਹਿੰਗਾਈ ਬੜੀ ਹੈ, ਪਤਨੀ ਵੀ ਕਿਸੇ ਟਾਈਮ ਮੂੰਹ ਵੱਲ ਵੇਂਹਦੀ ਹੈ?
ਦੁਖੀ ਹੁੰਦਾ ਮਨ, ਚਾਹੇ ਪਰਮਾਤਮਾ ਮੇਰੇ 'ਤੇ ਪੜਦਾ ਪਾ ਦੇ।
ਨਹੀਂ ਚਲੋ ਇਹ ਨਹੀਂ ਗੱਲ, ਕੀ ਅੱਜ ਅਰਦਾਸ ਕਰਦੇ ਹੋ, ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ?
ਖਾਸ ਇਹੀ ਆ ਵੀਰਾਂ ਨੂੰ, ਪਹਿਲਾਂ ਤਾਂ ਮੇਰਾ ਵੀਰਾ ਜਿਹਾ ਲੈ ਲੈ ਕੇ ਆਇਆ ਵੀਰਾ ਵੀ ਇਹਦਾ।
ਗੁਜ਼ਾਰਾ ਕਿੱਦਾਂ ਚੱਲਦਾ?
ਬੜਾ ਔਖਾ ਭਾਈ ਚੱਲਦਾ।
ਦਵਾਈਆਂ ਤੇ ਪੈਸੇ ਲਾਉਣੇ, ਰੋਟੀ ਪਾਣੀ ਵੀ ਚਲਾਉਣਾ।
ਦਵਾਈ ਜੇ ਕੋਈ ਦੇ ਦੇ ਤਾਂ ਖਾ ਲੈਂਦਾ, ਜੇ ਨਹੀਂ।
ਪੁੱਤ ਵਾਸਤੇ ਕੀ ਸੁਪਨੇ ਆ ਕੁਲਦੀਪ ਦੇ? ਹਰ ਪਿਓ ਵੇਂਹਦਾ ਹੀ ਆ ਸੁਪਨੇ ਵੀ ਮੈਂ ਆਪਣੇ ਬੱਚੇ ਨੂੰ ਇੱਦਾਂ ਸੈੱਟ ਕਰਨਾ, ਉੱਦਾਂ ਕਰਨਾ। ਕੀ ਸੁਪਨੇ ਵੇਖੇ?
ਸੁਪਨੇ ਤਾਂ ਬੜੇ ਵੇਖੇ।
ਕੀ ਬਣਾਉਣਾ ਚਾਹੁੰਦੇ ਪੁੱਤ ਨੂੰ?
ਫੌਜੀ।
ਤੁਹਾਡੀ ਜੋ ਟੋਇਲਟ ਆ, ਲੈਟਰਿੰਗ ਆ, ਉਹ ਵੀ ਤੁਹਾਡੀ ਦੱਸਿਆ ਤੁਸੀਂ ਵੀ ਪਤਨੀ ਸੁੱਟਦੀ ਹੈ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਕਰਦੀ ਸਾਰਾ ਇਹ?
ਬਹੁਤ ਔਖਾ ਹੈ, ਕੰਮ 'ਤੇ ਵੀ ਜਾਣਾ ਪੈਂਦਾ, ਰੋਟੀ ਵੀ ਸਾਡੇ ਲਈ ਬਣਾ ਕੇ ਜਾਣੀ ਪੈਂਦੀ ਕਈ ਵਾਰ। ਬਾਅਦ 'ਚ ਆਣ ਕੇ ਸਾਨੂੰ ਫੇਰ ਦੇਖਣਾ। ਇਹਦੇ ਵਾਸਤੇ ਬਹੁਤ ਤੰਗੀ। ਮੈਂ ਤਾਂ ਜਿਹੜਾ ਪਿਆ ਹੀ ਪਿਆ, ਇਹ ਜ਼ਿਆਦਾ ਤੰਗ ਨਹੀਂ ਕਰਦੇ।
ਵਾਹਿਗੁਰੂ ਤੇ ਭਰੋਸਾ ਕਰਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਹੈਲਪ ਵਾਸਤੇ ਆਪਣੇ?
ਹੈਲਪ ਵਾਲੇ ਵੀਰਾਂ ਨੂੰ ਕਹਿਣਾ ਚਾਹੁੰਦਾ ਵੀ ਹੈਲਪ, ਮੇਰੇ ਇਲਾਜ ਹੋਇਆ ਹੋ ਜੇ, ਮੈਂ ਆਪਣਾ ਕੰਮ ਤੁਰ ਪਾ।
ਭੈਣ, ਕੀ ਨਾ ਆਪਾਂ ਕਿੱਥੋਂ ਰਹਿਣ ਵਾਲੇ?
ਰਵਿੰਦਰ ਕੌਰ, ਚੂਹੇਵਾਲ ਰਹਿਣ ਵਾਲੇ।
ਕੀ ਹੋਇਆ ਘਰ ਵਾਲੇ ਨੂੰ?
ਇਹਨਾਂ ਦੇ ਮਾਲੀ ਦਾ ਕੰਮ ਕਰਨ ਗਿਆ ਸੀ, ਗੀਜ਼ਰ ਟੰਗਾਉਣ ਲੱਗੇ ਅਤੇ ਉਹ ਗੀਜ਼ਰ ਵੱਜ ਗਿਆ ਇਹਨਾਂ ਦੀ ਲੱਤ 'ਤੇ।
ਕਿੰਨਾ ਕੁ ਇਲਾਜ ਤੇ ਹੁਣ ਤੱਕ ਖਰਚਾ ਹੈ, ਕਿੰਨਾ ਚਿਰ ਹੋ ਗਿਆ?
ਡੇਢ ਸਾਲ ਹੋ ਗਿਆ ਇਹਨਾਂ ਨੂੰ ਪਿਆ ਨੂੰ ਅਤੇ ਖਰਚਾ ਕਾਫੀ ਆ ਗਿਆ।
ਭੈਣ, ਜਿਹੜਾ ਅਹ ਜ਼ਮੀਨ ਰੱਖੀ ਗਹਿਣੇ?
ਹਾਂਜੀ, ਉਹ ਵੀ ਇਹਨਾਂ 'ਤੇ ਹੀ ਲਾਈ ਆ।
ਕਿੰਨੇ ਪੈਸੇ ਪਏ?
ਛਿਆਨਵੇਂ ਹਜ਼ਾਰ।
ਇੱਕ ਦਿਨ ਦੱਸਣ ਦੇ ਫੋਨ ਵੀ ਪੰਜ ਸੌ 'ਚ ਰੱਖਣਾ ਪੈ ਗਿਆ, ਉਹ ਕੀ ਗੱਲ ਹੋਈ?
ਹਾਂਜੀ, ਉਹ ਨਾ ਇਹ ਮੈਂ ਕਿਹਾ ਸੀ ਇਹ ਲੱਤ ਨੂੰ ਠੰਡ ਲੱਗਦੀ, ਮੈਂ ਧੁੱਪੇ ਆ ਜਾਓ ਜਰਾ ਕੁ। ਉਹ ਸਾਡੇ ਦਰਵਾਜ਼ੇ ਅੱਗੋਂ ਥੜੀ ਕੱਚੀ ਸੀ ਅਤੇ ਉਹ ਇੱਟ ਉਖੜ ਗਈ ਅਤੇ ਡਿੱਗ ਪਏ ਅਤੇ ਉਹ ਮੁੜ ਕੇ ਮੇਰੇ ਕੋਲ ਪੈਸਾ ਕੋਲ ਕੋਈ ਨਹੀਂ ਸੀ। ਮੈਂ ਗਈ ਇੱਕ ਦੋ ਘਰ ਮੰਗਣ, ਨਹੀਂ ਮਿਲੇ ਅਤੇ ਫਿਰ ਮੈਂ ਕਿਹਾ ਚੱਲ ਫੋਨ ਰੱਖ ਲਓ ਅਤੇ ਮੈਂ ਇਹਨਾਂ ਨੂੰ ਦਵਾਈ ਲਿਆ ਕੇ ਦਿੱਤੀ ਸੀ।
ਕੀ ਕਹਿਣਾ ਚਾਹੁੰਦੇ ਹੋ ਪੰਜਾਬੀ ਲੋਕਾਂ ਨੂੰ?
ਹਾਂਜੀ, ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਮਿਹਨਤ ਜੋ ਕਰਦੇ ਉਹਨਾਂ ਨੂੰ ਮਾਲਕ ਬਹੁਤ ਬਹੁਤ ਦੇਵੇ, ਆਪਣੇ ਦਸਵੰਧ ਕੱਢ ਕੇ ਅਤੇ ਇਹਨਾਂ ਦਾ ਇਲਾਜ ਹੋ ਸਕੇ।
ਕੋਈ ਤੁਹਾਡਾ ਫੋਨ ਨੰਬਰ ਜਿਹਦੇ ਤੇ ਸੰਪਰਕ ਕਰੇ ਕੋਈ ਤੁਹਾਡੇ ਨਾਲ?
ਹਾਂਜੀ, ਛਿਆਨਵੇਂ ਛਿਆਲੀ ਅਠਤਾਲੀ ਅਠਾਹਠ ਜੀਰੋ ਛੇ, ਛਿਆਨਵੇਂ ਛਿਆਲੀ ਅਠਤਾਲੀ ਅਠਾਹਠ ਜੀਰੋ ਛੇ।
ਭਾਈ, ਆਪਣਾ ਨਾਮ ਦੱਸੋ।
ਭਾਈ, ਮੇਰਾ ਨਾਮ ਮਨਜੀਤ ਸਿੰਘ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਹਸਨਪੁਰ ਕਲਾਂ ਤੋਂ ਜੀ।
ਕੀ ਕਹਿਣਾ ਚਾਹੁੰਦੇ ਯਾਰ ਪਰਿਵਾਰ ਨਾਲ ਤੁਸੀਂ ਮਿਲਾਇਆ, ਪਹਿਲਾਂ ਤੁਹਾਡਾ ਵੀ ਚਲੋ ਧੰਨਵਾਦ ਹੈ। ਕੀ ਕਹਿਣਾ ਚਾਹੁੰਦੇ ਹੋ ਪਰਿਵਾਰ ਬਾਰੇ ਲੋਕਾਂ ਨੂੰ?
ਭਾਜੀ, ਅਸੀਂ ਤਾਂ ਇਹੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਪਰਿਵਾਰ ਦੇ ਹਾਲਾਤ ਤੁਸੀਂ ਵੀ ਆਣ ਕੇ ਵੇਖੇ ਆ ਅਤੇ ਵੀਰ ਦੇ ਜ਼ਖਮ ਜਿਹੜਾ ਕਾਫੀ ਜ਼ਿਆਦਾ ਆ, ਅਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸੰਗਤ ਨੂੰ ਕਿ ਆਪਣੀ ਕਿਰਤ ਕਮਾਈ 'ਚੋਂ ਦਸਵੰਧ ਕੱਢ ਕੇ ਅਤੇ ਜ਼ਰੂਰ ਇਸ ਵੀਰ ਦੀ ਜਿਹੜੀ ਹੈਲਪ ਹੋਣੀ ਚਾਹੀਦੀ ਹੈ। ਅਤੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਸ ਵੀਰ ਦੀ ਹੈਲਪ ਵਾਸਤੇ ਅਤੇ ਇਲਾਜ ਵਾਸਤੇ ਜ਼ਰੂਰ ਅੱਗੇ ਆਉਣਾ ਚਾਹੀਦਾ।
ਇੱਕ ਪਰਿਵਾਰ ਹੈ, ਪਰਿਵਾਰ ਵੀ ਪਾਲਣਾ, ਪਰ।
ਦਵਾਈ ਦੇ ਪੈਸੇ ਵੀ ਲੱਗਣੇ ਨਾਲ।
ਹਾਂਜੀ, ਬਹੁਤ ਔਖਾ ਜੀ। ਜਿਹੜੀ ਭੈਣ ਆ ਵਿਚਾਰੀ, ਇਹ ਘਰਾਂ ਦਾ ਕੰਮ ਕਾਰ ਕਰਦੀ ਆ ਅਤੇ ਬਾਰਾਂ ਸੌ ਰੁਪਈਆ ਕਹਿੰਦੇ ਮਹੀਨੇ ਦਾ ਮਿਲਦਾ ਵਾ, ਅਤੇ ਅੱਜ ਦੇ ਜ਼ਮਾਨੇ ਦੇ ਵਿੱਚ ਤੁਹਾਨੂੰ ਪਤਾ ਮਹਿੰਗਾਈ ਦਾ ਦੌਰ ਆ, ਅਤੇ ਇੰਨੀ ਮਹਿੰਗਾਈ ਦੇ ਵਿੱਚ ਜਿਹੜਾ ਬਾਰਾਂ ਸੌ ਰੁਪਈਏ ਦੇ ਨਾਲ ਜਿਹੜਾ ਘਰ ਦਾ ਗੁਜ਼ਾਰਾ ਬਹੁਤ ਔਖਾ ਆ। ਬੱਚਾ ਵੀ ਇਹਨਾਂ ਦਾ ਛੋਟਾ ਸਕੂਲ ਜਾਂਦਾ ਆ ਅਤੇ ਬੱਚੇ ਦੀਆਂ ਵੀ ਖੁਆਇਸ਼ਾਂ ਹੁੰਦੀਆਂ ਨੇ ਕੁਛ ਨਾ ਕੁਛ ਵੀ ਜਿੱਦਾਂ ਬੱਚੇ ਮੰਗਦੇ ਆ ਚੀਜ਼, ਅਤੇ ਬੱਚੇ ਦੀਆਂ ਖੁਆਇਸ਼ਾਂ ਹੁੰਦੀਆਂ ਨੇ, ਪਰ ਵਿਚਾਰਾ ਜਿਹੜਾ ਵੀਰ ਆ ਕਮਾਉਣ ਵਾਲਾ ਸੀਗਾ, ਆਪ ਮੰਜੇ 'ਤੇ ਪੈ ਗਿਆ ਅਤੇ ਉਹ ਖੁਆਇਸ਼ਾਂ ਕਿਤੇ ਨਾ ਕਿਤੇ ਬੱਚੇ ਦੀਆਂ ਅਧੂਰੀਆਂ ਰਹਿ ਚੁੱਕੀਆਂ ਨੇ।